ਪਰ ਇਹਦਾ ਕੀ ਕਰਾਂ, ਇਹ ਤੇ ਬਿਲਕੁਲ ਨਿਆਣ ਮੱਤ ਵਾ।
ਬੜਾ ਓਹਲਾ ਵਾ।
ਓਹਲਾ ਰੱਖਿਆ ਨਾ ਉਹਨੇ, ਫਿਰ ਓਹਲਾ ਵਾ ਤੇ।
ਆਹੋ।
ਤੁਹਾਡੇ ਨਾਲ ਉਹਨੇ ਕਿਹੜੀ ਭੈਣਾਂ ਵਾਲੀ ਫਿਰ ਕੀਤੀ ਹੈ?
ਤੇ ਫਿਰ ਹੁਣ ਉਹਨੂੰ ਜਾ ਕੇ ਕੀ ਆਖੀਏ ਅਸੀਂ ਉਹਨੂੰ?
ਆਖਣਾ ਕੀ ਉਹਨੂੰ, ਦੋ ਲਾਂਭਾ ਤੇਰੇ ਉਹੀ ਰਹਿਣੇ ਆ।
ਆ ਖੇਡਣਾ ਏ।
ਯਾਰ ਇਹ ਕੀ ਖੇਡਣਾ ਦੱਸ? ਚੱਲ ਮੂੰਹ ਨਾ ਬਣਾ, ਇਧਰ ਨੂੰ ਕਰ ਲੈ, ਖੇਡ ਲੈਂਦੇ ਆ। ਕੀ ਖੇਡਣਾ?
ਇਹ ਆਓ ਮੀਨਾ ਆਓ।
Tatiani. O tiata.
ਕੀ ਕਰਨ ਡਿਆ ਵਾ?
ਆ ਜਾਓ ਮੰਮੀ।
ਆਈ।
ਮੈਂ ਜਰਾ ਗਿਆ ਸੀ ਬਾਹਰ ਤੇ ਆਇਆ, ਮੈਂ ਹੱਥ ਪੈਰ ਧੋ ਲਈਏ ਫੇਰ ਹੀ ਜਾਣਾ ਅੰਦਰ।
ਹਾਂ, ਆਹ ਰੋਟੀ ਬਣਾਤੀ ਆ।
ਮੰਮੀ ਰੋਟੀ ਬਣੀ ਆ? ਚੱਲ ਰੋਟੀ ਬਣੀ ਆ ਤਾਂ ਮੈਨੂੰ ਖਵਾ ਦੇ ਰੋਟੀ ਪਾ ਕੇ।
ਤੇ ਰੋਟੀ ਬਾਅਦ ਚ ਖਾਣੀ ਆ, ਪਹਿਲਾਂ ਮੇਰੇ ਨਾਲ ਗੱਲ ਸੁਣ ਇੱਕ। ਗੱਲ ਤਾਂ ਮੈਂ ਤੇਰੇ ਨਾਲ ਇਹ ਕਰਨੀ ਸੀਗੀ ਵੀ ਜੇ ਵੱਡੀ ਲਿਆਂਦੀ ਆ ਤੇ ਉਹ ਉਤਰਾ ਤੋਤਲੀ, ਉਹਨੂੰ ਉਤਰਾ ਨੀ ਗੱਲਾਂ ਸਮਝ ਲੱਗਦੀ ਉਹਦੀ ਕੋਈ ਹੈਂ।
ਦੱਸੋ।
ਤੇ ਜੇ ਨਿੱਕੀ ਆਈ ਤੇ ਨਿੱਕੀ ਤੇ ਉਤਰਾ ਸਿੱਧਰੀ ਲੈ ਆਂਦੀ ਆ। ਤੇ ਮੇਰੇ ਤੇ ਕਰਮ ਹੀ ਮਾੜੇ ਆ, ਮੈਨੂੰ ਦੋਵੇਂ ਇੱਕੋ ਜਿਹੀਆਂ ਜੁੜ ਗਈਆਂ। ਕੀ ਭਾਲਾਂ ਮੈਂ, ਮੈਨੂੰ ਇਹਨਾਂ ਦੇ ਵਿੱਚੋਂ ਕੰਮ ਕੋਈ ਭਾਲਦਾ ਮੈਂ ਇਹਨਾਂ ਦੇ ਵਿੱਚੋਂ ਕੀ ਮੈਨੂੰ ਕਰਕੇ ਦੇਣਗੀਆਂ ਇਹ?
ਮੰਮੀ ਮੈਨੂੰ ਨਹੀਂ ਉਹਦੀ ਮਾਸਾ ਵੀ ਸਮਝ ਆਉਂਦੀ, ਸਿਆਣਿਆਂ ਵਾਲਾ ਤਾਂ ਕੋਈ ਕੰਮ ਹੀ ਨਹੀਂ ਉਹਦਾ। ਹਰ ਟਾਈਮ ਬਸ ਸ਼ਰਾਰਤ ਕਰਦੀ ਰਹਿੰਦੀ ਜਿੱਦਾਂ ਨਿਆਣਿਆਂ ਵਾਂਗੂ, ਜਿੱਦਾਂ ਨਿਆਣਿਆਂ ਦਾ ਦਿਮਾਗ ਨਹੀਂ ਹੁੰਦਾ ਏਦਾਂ ਕਰਦੀ ਰਹਿੰਦੀ। ਤੇ ਦੱਸ ਇਹਨੂੰ ਕੀ ਕਹਿਣਾ ਹੁਣ ਮੈਂ? ਗੱਲ ਕਰੀਏ ਇਹਦੇ ਨਾਲ ਵਿਚੋਲੀ ਨਾਲ, ਜਿਹੜੀ ਵਿਚੋਲਣ ਬਣੀ ਆ, ਉਹਨੂੰ ਕਰ ਫੋਨ ਤੇ ਉਹਨੂੰ ਕਹਿ ਭੈਣ ਤੇ ਤੁਹਾਡੀ ਆ ਨਾ, ਉਹਨੇ ਨਹੀਂ ਸਾਡੇ ਨਾਲ ਚੰਗੀ ਕੀਤੀ, ਸਾਡਾ ਘਰ ਖਰਾਬ ਕਰਕੇ ਰੱਖਤਾ ਉਹਨੇ ਸਾਰਾ। ਫੋਨ ਕਰੀ ਉਹਨੂੰ।
ਉਹਦੇ ਨਾਲ ਕੀ ਗੱਲ ਕਰਾਂ? ਉਹ ਤੇ ਜੇ ਮੇਰੀ ਭੈਣ ਆ ਤੇ ਜੇ ਹੁਣ ਵਿਚੋਲਣ ਨੇ, ਹੁਣ ਵਿਚੋਲਣ ਤੇ ਚੰਗਾ ਹੀ ਕਰਦਾ ਵਾ। ਆਹੋ, ਵਿਚੋਲਾ ਤੇ ਚੰਗਾ ਹੀ ਕਰਦਾ ਵਾ। ਤੇ ਜੇ ਸਾਡੇ ਕਰਮਾਂ ਦੇ ਵਿੱਚ ਇਹੋ ਜਿਹਾ ਲਿਖਿਆ ਹੋਏਗਾ ਤੇ ਫਿਰ ਮੁੜ ਕੇ ਉਹਨੂੰ ਅਸੀਂ ਕੀ ਕਹਿ ਸਕਦੇ ਹੁਣ?
ਤੇ ਮੰਮੀ ਜ਼ਬਾਨ ਦਾ ਤੇ ਪਤਾ ਹੀ ਹੁੰਦਾ ਨਾ। ਚੱਲ ਤੋਤਲੇ ਦੀ ਗੱਲ ਹੋਰ ਆ, ਉਹਨੂੰ ਓਦਾਂ ਸਮਝ ਹੈਗੀ ਆ ਭਾਬੀ ਨੂੰ ਤੇ, ਪਰ ਇਹਦਾ ਕੀ ਕਰਾਂ, ਇਹ ਤੇ ਬਿਲਕੁਲ ਨਿਆਣ ਮੱਤ ਵਾ।
ਬੜਾ ਓਹਲਾ ਵਾ।
ਓਹਲਾ ਰੱਖਿਆ ਨਾ ਉਹਨੇ, ਫਿਰ ਓਹਲਾ ਵਾ ਤੇ।
ਆਹੋ।
ਤੁਹਾਡੇ ਨਾਲ ਉਹਨੇ ਕਿਹੜੀ ਭੈਣਾਂ ਵਾਲੀ ਫਿਰ ਕੀਤੀ ਹੈ?
ਤੇ ਫਿਰ ਹੁਣ ਉਹਨੂੰ ਜਾ ਕੇ ਕੀ ਆਖੀਏ ਅਸੀਂ ਉਹਨੂੰ?
ਆਖਣਾ ਕੀ ਉਹਨੂੰ, ਦੋ ਲਾਂਭਾ ਕੇ।
ਤੇ ਜੇ ਉਹਨੂੰ ਫੋਨ ਕਰੀਦਾ ਵਾ ਤੇ ਫੋਨ ਤੇ ਉਹਦਾ 24 ਘੰਟੇ ਬੰਦ ਰਹਿੰਦਾ, ਫੋਨ ਤੇ ਉਹ ਚੁੱਕਦੀ ਨੀ ਗੀ। ਤੇ ਘਰੋਂ ਮੇਰੇ ਕੋਲ ਜਾ ਨੀ ਜਾਇਆ ਮਰਿਆ ਨੀ ਜਾਂਦਾ ਕਿਸੇ ਪਾਸੇ, ਮੈਂ ਕੀ ਕਰਾਂ?
ਕੋਈ ਨਹੀਂ, ਇੱਕ ਵਾਰੀ ਮੈਂ ਵੇਖਦਾ ਫੋਨ ਲਾ ਕੇ, ਜੇ ਮੇਰੀ ਕਿਤੇ ਗੱਲ ਹੋਈ ਨਾ ਫਿਰ ਮੈਂ ਤੁਹਾਡੀ ਗੱਲ ਕਰਾਊਂਗਾ।
ਚੱਲ ਠੀਕ ਵਾ।
ਲਾਮਾ ਦਈਂ ਇੱਕ ਵਾਰੀ ਉਹਨੂੰ।
ਚੱਲ ਠੀਕ ਆ, ਠੀਕ ਆ।
ਚੱਲ ਠੀਕ ਆ, ਪਾਓ ਰੋਟੀ, ਮੈਂ ਆ ਗਿਆ।
ਆਹੋ, ਆ ਜਾ, ਖਾ ਲਾ ਪਰੌਂਠੇ ਤੂੰ ਵੀ।
ਗੱਲ ਤੇ ਮੰਮੀ ਦੀ ਵੀ ਠੀਕ ਆ, ਸਮਝ ਤੇ ਕਿਸੇ ਦੀ ਆਉਂਦੀ ਨਹੀਂ। ਜੇ ਭਾਬੀ ਆ ਉਹਦੀ ਤੇ ਸਮਝ ਹੀ ਨਹੀਂ ਲੱਗਦੀ ਉੱਕੀ ਮੈਨੂੰ ਵੀ ਉਹ ਕਹਿੰਦੀ ਕੀ ਆ, ਮੈਨੂੰ ਛੱਡ ਕੇ ਕਿਸੇ ਨੂੰ ਨਹੀਂ ਲੱਗਦੀ। ਤੇ ਜਿਹੜੇ ਦੂਜੀ ਲਿਆਂਦੀ ਆ, ਸੋਚਿਆ ਸੀ ਵੀ ਚੱਲ ਰੋਟੀ ਪਾਣੀ ਖਾਵਾਂਗੇ ਵਧੀਆ, ਚੱਲ ਜ਼ਿੰਦਗੀ ਕੱਟਾਂਗੇ, ਪਰ ਮੈਨੂੰ ਕੀ ਪਤਾ ਸੀ ਇਹ ਬਿਲਕੁਲ ਹੀ ਨਿਆਣਿਆਂ ਵਾਲਾ ਕੰਮ ਕਰਨਾ ਇਹਨੇ। ਸਾਰਾ ਦਿਨ ਸ਼ਦਾਈਆਂ ਵਾਂਗੂ ਫਿਰਦੀ ਰਹਿੰਦੀ ਐਵੇਂ, ਕਦੀ ਇੱਧਰ ਵੜ ਜਾ, ਕਦੀ ਉਹ ਕਰ ਲਾ, ਕਦੀ ਇਹ ਕਰ ਲਾ। ਦਿਮਾਗ ਹੈ ਹੀ ਨਹੀਂ ਇਹਦਾ, ਬਿਲਕੁਲ ਹੀ ਨਿਆਣ ਮੱਤ ਵਾ। ਵਿਚੋਲਿਆਂ ਨੂੰ ਵੀ ਕੀ ਲਾਂਭਾ ਦੇਣਾ ਹੁਣ, ਜੋ ਹੋ ਹੀ ਗਿਆ ਹੁਣ ਕੀ ਕਰਨਾ। ਹਾਂਜੀ ਸ਼ਰਮਾ ਜੀ, ਵਧੀਆ ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਚੱਲ ਵਧੀਆ ਜੀ, ਆ ਗਿਆ ਵਿਆਹ ਤੇ ਮੁਬਾਰਕਾਂ ਭਰਾ ਨੂੰ ਬਹੁਤ ਬਹੁਤ। ਕਿਹੜੀ ਤਰੀਕ ਆ? 23 ਤੇ 25 ਨਵੰਬਰ। ਚੱਲ ਠੀਕ ਆ, ਫਿਰ ਤੇ ਆ ਕੇ ਦਿਨ ਲਾਗੇ ਰਹਿ ਗਏ। ਚੱਲ ਵਧੀਆ ਵਧੀਆ, ਠੀਕ ਠਾਕ। ਚੱਲ ਕੋਈ ਗੱਲ ਨਹੀਂ, ਆਵਾਂਗੇ ਕੋਈ ਨਹੀਂ। ਲੈ ਦੱਸ, ਲੈ ਆਵਾਂਗਾ ਭਾਬੀ ਨੂੰ, ਕਿਹੜੀ ਗੱਲੋਂ ਛੱਡ ਕੇ ਜਾਣਾ ਘਰ ਦੱਸ। ਕੋਈ ਨੀ, ਮੈਂ ਲੈ ਆਵਾਂਗਾ ਨਾਲ, ਕੋਈ ਨਹੀਂ। ਚੱਲ ਠੀਕ ਆ, ਠੀਕ ਆ ਮੇਰਾ ਭਰਾ। ਚੱਲ ਠੀਕ ਆ, ਓਕੇ ਓਕੇ। ਲੈ ਦੱਸ, ਨਵਾਂ ਹੁਣ ਇੱਕ ਫਾਹ ਪੈ ਗਿਆ ਈ। ਆਂਦਾ ਵਿਆਹ ਤੇ ਭਾਬੀ ਨੂੰ ਲੈ ਕੇ ਆਈ ਨਾਲ। ਇਹਨੂੰ ਮੈਂ ਕੀ ਲੈ ਕੇ ਜਾਵਾਂ ਨਾਲ? ਇਹਨੇ ਤੇ ਜਲੂਸ ਕਢਾ ਕੇ ਰੱਖ ਦੇਣਾ ਮੇਰਾ ਉੱਥੇ। ਲੈ ਦੱਸ, ਕਿੱਥੇ ਲੈ ਕੇ ਜਾਵਾਂ ਇਹਨੂੰ ਦੱਸ। ਹੱਦ ਹੀ ਹੋ ਗਈ ਇਹਦੇ ਵਾਲੀ। ਹਾਂ, ਆ ਗਈ ਆ।
ਕਿੱਥੇ ਗਏ ਸੀ?
ਜਾਣਾ ਮੈਂ ਕਿੱਥੇ, ਬੰਬੀ ਤੇ ਗਿਆ, ਹੋਰ ਮੈਂ ਕਿੱਥੇ ਜਾਣਾ ਵਾ।
ਨਹੀਂ, ਮੈਨੂੰ ਨੀ ਲੈ ਕੇ ਗਿਆ।
ਤੂੰ ਉੱਥੇ ਕੀ ਕਰਨਾ ਹੈ?
ਮੈਨੂੰ ਨਹੀਂ ਪਤਾ, ਸਟੈਪੂ ਖੇਡਣਾ ਸੀ।
ਬੰਬੀ ਤੇ ਵੀ ਸਟੈਪੂ ਖੇਡਣਾ ਹੈ?
ਹੂੰ।
ਸਾਰਾ ਦਿਨ ਇੱਥੇ ਵੀ ਉਹ ਕੰਮ ਤੇ ਬੰਬੀ ਤੇ ਵੀ ਉਹੀ ਕੰਮ।
ਮੈਨੂੰ ਸੂਟ ਲੈਣਾ।
ਹੈਂ?
ਸੂਟ ਲੈਣਾ।
ਸੂਟ ਲੈਣਾ?
ਹਾਂ।
ਕੀ ਕਰਨਾ ਸੂਟ ਲੈ ਕੇ?
ਸਵਾਉਣਾ।
ਕਿੱਥੇ ਜਾਣਾ ਸੂਟ ਪਾ ਕੇ?
ਵਿਆਹ।
ਕਿਹੜੇ?
ਸਾਰੇ ਵਿਆਹ।
ਤੂੰ ਬੱਬਾ ਘਰ ਹੀ ਰਹਿਣਾ, ਕਿਸੇ ਵਿਆਹ ਨਹੀਂ ਜਾਣਾ।
ਨਹੀਂ, ਮੈਂ ਨਹੀਂ
ਤੈਨੂੰ ਨੀ ਮੈਂ ਕਿਤੇ ਵੀ ਲੈ ਕੇ ਜਾਣਾ। ਤੇਰੇ ਜਾਣ ਵਾਲੇ ਕੰਮ ਹੈਗੇ ਆ?
ਜਾਣਾ। ਨਹੀਂ ਜਾਣਾ। ਖੇਡੀਏ ਇਦਾਂ।
ਦੱਸ।
ਕੀ ਆ?
ਕੀ ਸ਼ਦੈਣ ਜੀ ਦੱਸ।
ਨਹੀਂ।
ਕੰਮ ਤੇਰੇ ਉਹੀ ਰਹਿਣੇ ਆ।
ਆ ਖੇਡਣਾ ਏ।
ਯਾਰ ਇਹ ਕੀ ਖੇਡਣਾ ਦੱਸ। ਚੱਲ ਮੂੰਹ ਨਾ ਬਣਾ, ਇਧਰ ਨੂੰ ਕਰ, ਲੈ ਖੇਡ ਲੈਂਦੇ ਆ। ਕੀ ਖੇਡਣਾ?
ਇਹ ਆਓ ਮੀਨਾ, ਆਓ ਮੀਨਾ, ਮੀਨਾ ਕੈਸੀ? ਨਹੀਂ।
ਹੁਣ ਕੀ ਹੋਇਆ? ਹੁਣ ਤੇ ਖੇਡਣ ਡਿਆ ਹਾਂ।
ਰੋਟੀ ਖਾਣੀ ਆ।
ਤੇ ਰੋਟੀ ਖਾਣੀ ਤੇ ਖਾ ਜਾ ਕੇ, ਕਿ ਮੇਰੇ ਨਾਲ ਖਾਣੀ ਹੈ?
ਪਾ ਕੇ ਲਿਆਓ।
ਮੈਂ ਪਾ ਕੇ ਲਿਆਵਾਂ?
ਹਾਂ।
ਮੈਂ ਆ ਕੇ ਮੰਮੀ ਨੂੰ ਕਹਿਣ ਡਿਆ ਰੋਟੀ ਪਾ ਕੇ ਦੇ ਮੈਨੂੰ।
ਨਹੀਂ।
ਕੀ ਯਾਰ, ਦਿਮਾਗ ਹੀ ਖਰਾਬ ਦੱਸ। ਕੀ ਵਿਆਹ ਕੇ ਲਿਆਂਦੀ।
ਨਹੀਂ।
ਜਾ ਯਾਰ, ਮੇਰਾ ਸਿਰ ਪੀੜ ਹੋਣ ਡਿਆ ਅੱਗੇ।
ਕੋਟਾ।
ਏਦਾਂ ਘੁੱਟੀ ਦਾ ਸਿਰ?
ਹਾਂ। ਚੱਲੀ ਮੈਂ।
ਜਾ। ਇਹ ਸਿਰ ਖਪਾ ਮਾਰਦੀ ਏ ਤੇ। ਕੀ ਇਹਨੂੰ ਕਿਤੇ ਲੈ ਕੇ ਜਾਵਾਂ ਦੱਸ। ਉੱਥੇ ਵੀ ਇਹਨੇ ਇਹੋ ਕੁਛ ਕਰਨਾ। ਉੱਤੋਂ ਆਂਦਾ ਇਹ ਘਰ ਵਾਲੀ ਨੂੰ ਲੈ ਕੇ ਆਈ ਨਾਲ। ਇਹਨੇ ਤੇ ਮੇਰਾ ਜਲੂਸ ਕਢਾ ਕੇ ਰੱਖ ਦੇਣਾ। ਨਾ ਮੈਨੂੰ ਕਿਤੇ ਖੜਨ ਜੋਗਾ ਨਾ ਕੁਛ।
ਨੇ ਤੰਮ ਤੇ ਤਾਰਾ ਦਿਆ ਤੋ। ਹੁਣੇ ਤਨ ਤਾਦੀਆਂ ਮੰਮੀ ਨੇ ਤਾਲ ਦਿੱਤੇ ਨੂੰ ਭਲਾ ਹੀ ਤੇ ਹੋ ਦਿਆ। ਪੂੰ ਤਾਦੀਆਂ ਮੁੱਤਾ ਤੀ ਤਾਦੇ ਆ। ਤਾਓ ਤਾਤੀ ਅੰਨੀ ਉਹ ਤਿਆਤਾ ਅੰਤੀ ਅੰਤੀ ਨਾ ਤੀਤਾ ਤੂੰ ਤਾਓ ਦੀਤ ਤਾ ਤੰਦਾ ਉਹ ਤੀਤਾ ਦੀ ਤਿੱਦਾਂ ਤੀਤਾ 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 ਆ ਇੱਤੇ ਤਾ ਦੀ ਨਹੀਂ ਨਹੀਂ ਤਾ ਐਂ ਦਦੀਆ ਤੀਤਾ ਤੂੰ ਤਾਓ ਅਤਾ ਅਤਾ ਆਓ ਆ ਤੋਂਦਾ ਤੂੰ ਤੀਤਾ ਤੇ ਉਹ ਅਤਾ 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 ਦਾਈ ਦੀਤਾ ਤੀ ਆਓ ਦਿਆ ਤਲਦਾ ਤਨ ਐਨ ਵਧੀਆ। ਤੀਦਾ ਤੀਦਾ ਉਹ ਤੀਤਾ ਦੇ ਅਤਾ ਅਤਾ ਨਾ ਤੋਤੀ ਤੂੰ ਤਨ ਤਿਆ ਮੈਂ ਤਾਂ ਮੰਮੀ ਨਾਲ ਤਾਲਿਓ ਬਿਆ ਤੇ ਹੋ ਦਿਆ ਤਾਂ ਤੂੰ ਤਾਦੀਆਂ ਮੈਂ ਤੂੰ ਤਾਲਿਆ ਤੁਹਾਨੂੰ। ਅਤਾ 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 ਤੀਦਾ ਤੀਦਾ ਉਹ ਕਿੱਦਾਂ ਤਾਦਾ ਤਨ ਵੀ ਇਹਦਾ ਤੇ ਦਾਈ ਦਾ ਤਾ ਦਇਆ ਤਾਈਦਾ ਐਨ ਅਤਾ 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 ਨੀ ਤੋਨੀਆ ਤਾਉਂਦੀ ਤੋਤੇ ਆਉਂਦੀ ਤਾਂਦੀ ਤਾਂਦੀ ਤੋਈ ਤੁਈ ਆਤੋ ਆਓ ਦਾਦੋ ਤੇ ਇੱਤੇ ਤੱਲਾ ਤਾਰਾਂ ਦੇ ਦੇ ਤੇ ਤਾਂ ਤੀਨਾ ਦੇ ਤੀਤਾ ਤੀਤਾ ਤਾ ਨੰਨੀ ਮੈਂ ਤਾਦੀ ਦੱਤ ਤੂੰ ਤੈ ਆਇਆ ਨਾ ਆਓ ਤੈਂ ਦੋ ਦਿਆ ਉਹਦਾ ਆਓ ਆਓ ਦੇਤਾ ਦਿੱਦੀ ਆਈ ਉਹਦੀ ਤਾ ਤੀਤਾ ਤੀਤਾ ਤਾ ਤਾ ਤੰਦ ਤੰਦ।